ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ। ਲੋ ਜੀ, ਆਪਣੀ ਗੁੱਡ ਮਾਰਨਿੰਗ ਹੋ ਗਈ ਆ ਜੀ ਸਾਢੇ ਬਾਰਾਂ ਵਜੇ। ਮੈਂ ਸਵੇਰੇ ਉੱਠ ਗਿਆ ਸੀ ਇੱਦਾਂ ਦਸ ਕੁ ਵਜੇ ਨਾਲ ਉੱਠ ਗਿਆ ਸੀ ਅਤੇ ਫਿਰ ਬਾਅਦ 'ਚ ਮੀਂਹ ਵਗੈਰਾ ਪੈਣ ਦਿਆ ਸੀ ਅਤੇ ਮੈਂ ਫਿਰ ਦੁਬਾਰਾ ਸੌਂ ਗਿਆ ਸੀ। ਅਤੇ ਹੁਣ ਆਪਣਾ ਇਰਾਦਾ ਹੈਗਾ ਆਪਾਂ ਚੱਲੇ ਆ ਚਿੰਤਪੁਰਨੀ ਮਾਤਾ ਜੀ ਦੇ, ਅਤੇ ਉੱਥੇ ਜਾ ਤਾਂ ਚਲੋ ਤੁਰ ਤੱਕ ਨਹੀਂ ਜਾ ਹੋਣਾ ਕਿਉਂਕਿ ਰਸ਼ ਬਹੁਤ ਜ਼ਿਆਦਾ। ਅਤੇ ਦੀਦੀ ਹੁਣੀ ਵੀ ਉੱਧਰ ਗਏ ਹੋਏ ਆ ਮੱਥਾ ਮੁੱਥਾ ਟੇਕਣ, ਉਹਨਾਂ ਨੇ ਲੰਗਰ ਲੂੰਗਰ ਲਾਉਣਾ ਉੱਥੇ, ਅਤੇ ਆਪਾਂ ਚੱਲੇ ਉਹਨਾਂ ਦੇ ਕੋਲ। ਓ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀ ਆਏ। ਅਤੇ ਹੁਣ ਲੱਗੇ ਆ ਨਿਕਲਣ ਘਰੋਂ, ਬਸ ਮੈਂ ਤਿਆਰ ਤਿਉਰ ਹੋਣ ਆਇਆ ਅਤੇ ਤਿਆਰ ਤਿਉਰ ਹੋ ਕੇ ਨਹਾ ਨੂਹ ਕੇ ਨਿਕਲ ਜਾਣਾ ਉੱਧਰ ਨੂੰ। ਸਵੇਰ ਦਾ ਮੀਂਹ ਬੜਾ ਜ਼ਿਆਦਾ ਪੈਣ ਦਿਆ ਸੀ, ਬਾਰਿਸ਼ ਹੋਣ ਦੇ ਕਰਕੇ ਨਹੀਂ ਤੁਰ ਹੋਇਆ ਟਾਈਮ ਨਾਲ, ਅਤੇ ਹੁਣ ਚੱਲੇ ਆ। ਤੁਹਾਨੂੰ ਪਤਾ ਇੱਕ ਹੀ ਤਾਂ ਛੁੱਟੀ ਹੁੰਦੀ ਹੈ ਸੰਡੇ ਦੀ, ਉਹ ਵੀ ਨਹੀਂ ਦਿਨ, ਉਹ ਵੀ ਦਿਨ ਜੇ ਘਰੇ ਰਹਿ ਹੋ ਜਾਵੇ ਤਾਂ ਫਿਰ ਔਖਾ ਔਖਾ, ਬੜੇ ਬੜੇ ਔਖਾ। ਮੰਮੀ, ਹੋਰ ਸੁਣਾਓ, ਸਾਰੇ ਠੀਕ ਠਾਕ? ਬਹੁਤ ਦਿਨ ਹੋ ਗਏ ਬਲੌਗ ਨਹੀਂ ਪਾਇਆ ਸੀ ਅਤੇ ਅੱਜ ਮੈਂ ਸੋਚਿਆ, ਦੋ ਦਿਨ ਹੋ ਗਏ ਬਲੌਗ ਨਹੀਂ ਪਾਇਆ, ਅਤੇ ਅੱਜ ਮੈਂ ਸੋਚਿਆ ਵੀ ਬਲੌਗ ਪਾਈ ਦਈਏ। ਕੱਲ੍ਹ ਦਾ ਤਾਂ ਨਹੀਂ ਪਾਇਆ, ਪਰਸੋਂ ਪਾਤਾ ਸੀ। ਅੱਜ ਫਿਰ ਦੇਖਦੇ ਹਾਂ ਕੀ ਬਣਦਾ, ਬਲੌਗ ਚਾੜ ਦਿਆਂਗੇ ਅਤੇ ਵਾਹਿਗੁਰੂ ਦੀ ਕਿਰਪਾ। ਨਹੀਂ ਬਲੌਗ ਪਾ ਹੁੰਦੇ ਰੋਜ਼, ਹੈ ਹੀ ਨਹੀਂ ਕੋਈ ਬਲੌਗ, ਬੰਦਾ ਕਰੇ ਕੀ। ਪੈਰ ਯਾਰ ਸਾਰੇ ਛਿੱਲ ਹੋ ਗਿਆ ਯਾਰ, ਸੱਟਾਂ ਲੱਗ ਗਈਆਂ ਪੈਰ ਤੇ। ਮੰਗਲੀ ਮੰਮੀ, ਮੀਂਹ ਦਾ ਲੱਗਦਾ ਫੇਰ ਆ ਗਿਆ ਆ।
ਨਹੀਂ, ਕੀ ਹੋਇਆ?
ਅਮਨ ਨੂੰ ਫੋਨ ਲਾਵਾਂ ਮੈਂ, ਪੁੱਛਾਂ ਉਹਨੂੰ ਕੀ ਕਹਿੰਦੀ ਉਹ।
ਉਹ ਚਲੇ ਗਏ।
ਉਹ ਤਾਂ ਚੱਲ ਗਏ ਆ, ਉਹਨੂੰ ਪੁੱਛ ਤਾਂ ਲਵਾਂ ਮੀਂਹ ਤਾਂ ਨਹੀਂ ਪੈਂਦਾ ਇੱਧਰ। ਹੋਰ ਉੱਧਰ ਮੀਂਹ ਪੈਂਦਾ, ਉਹ ਤਾਂ ਗੱਡੀ 'ਚ ਗਏ ਹੋਏ ਆ।
ਪੁੱਛ ਲਾ ਵੇ।
ਅਸੀਂ ਗਰੀਬ ਬੰਦੇ ਮੋਟਰਸਾਈਕਲ ਤੇ ਜਾਣਾ ਆ ਦੋਸਤੋ। ਮੈਂ ਕਰਦਾ ਫੋਨ ਉਹਨਾਂ ਨੂੰ, ਫੇਰ ਮੈਂ ਕਰਦਾ ਤੁਹਾਡੇ ਨਾਲ ਗੱਲ। ਮੰਮੀ ਬਿਸਕੁਟ ਲੱਗੀ ਵੰਡਣ ਫੇ।
ਹੂੰ। ਹਨਾ ਆਵਾਂ।
ਨਿਆਣਿਓ, ਇਹ ਮੰਗਲੀ, ਮੰਗਲੀ ਤਾਂ ਆਈ ਨਹੀਂ ਮੰਮੀ ਤੇਰੀ। ਚੀਜ਼ੀਆਂ ਹੀ ਚੀਜ਼ੀਆਂ, ਚੀਜ਼ੀਆਂ ਹੀ ਚੀਜ਼ੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਨੂੰ ਜੀ। ਹਾਂਜੀ, ਲਓ ਜੀ, ਫੋਨ ਕੀਤਾ ਸੀ ਦੀਦੀ ਨੂੰ ਤੇ ਉਧਰ ਕਹਿੰਦੇ ਆ ਮੀਂਹ ਬਹੁਤ ਜ਼ਿਆਦਾ ਆ। ਯਾਰ ਸਾਡੀ ਚ- ਕਿਸਮਤ ਨਹੀਂ ਹੈਗਾ, ਚਲੋ ਤੇ ਕੈਂਸਲ ਹੋ ਗਿਆ ਪ੍ਰੋਗਰਾਮ ਤੇ ਹੁਣ ਆਪਾਂ ਉੱਪਰ ਚੱਲੇ ਆ। ਨਹੀਂ, ਮੈਂ ਰੋਂਦਾ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਤੇ ਹੁਣ ਇੱਧਰ ਬਹੁਤ ਜ਼ਿਆਦਾ ਮੀਂਹ ਪੈ ਗਿਆ, ਬਹੁਤ ਜ਼ਿਆਦਾ, ਤੇ ਹਜੇ ਵੀ ਮਾੜਾ ਮਾੜਾ ਪੈਂਦਾ ਪਿਆ। ਉੱਥੇ ਜ਼ਿਆਦਾ ਮੀਂਹ ਆ ਉੱਧਰ, ਕਿਉਂਕਿ ਤੁਹਾਨੂੰ ਪਤਾ ਪਹਾੜੀ ਏਰੀਆ, ਪਹਾੜੀ ਏਰੀਆ 'ਚ ਮੀਂਹ ਬਹੁਤ ਜ਼ਿਆਦਾ। ਮੰਮੀ ਮੇਰੀ ਮੰਗਲੀ ਨੂੰ ਆਵਾਜ਼ਾਂ ਮਾਰੀ ਜਾਂਦੀ, ਮੰਗਲੀ ਥੱਲੇ ਨਹੀਂ ਆਉਂਦੀ। ਮੰਮੀ, ਮੰਗਲੀ ਆਉਂਦੀ ਨਹੀਂ ਪਈ ਹੈ ਨਾ। ਮੰਗਲੀ ਦੀ ਆਕੜ ਹੋ ਗਈ ਹੈ ਮੰਮੀ। ਏ ਮੰਗਲੀ, ਏ ਮੰਗਲੀ, ਤੈਨੂੰ ਪਾਉਣੀ ਸੰਗਲੀ। ਮੰਮੀ, ਮੰਗਲੀ ਨੂੰ ਪਾਓ ਸੰਗਲੀ। ਉਹ ਜੀ ਮੰਗਲੀ ਆ ਗਈ ਆ। ਓਏ ਹੋਏ ਮੰਗਲੀ, ਉਰੇ ਆ, ਗੱਲ ਸੁਣ। ਮੰਗਲੀ, ਕਿਹਦਾ ਨਾਂ ਆ? ਕਿਹਦਾ ਨਾਂ ਆ? ਆਇਆ ਤੂੰ, ਆਇਆ, ਭੱਜੇ ਅੰਦਰ, ਆਇਆ ਅੰਦਰ। ਉਰੇ ਆ ਤੂੰ, ਇੱਧਰ ਆ, ਉਰੇ ਆ, ਇੱਧਰ, ਇੱਧਰ ਆ। ਓ ਉਰੇ ਆ ਤੂੰ, ਉਰੇ ਆ।
ਇਹ ਆ ਜਾ।
ਅਮਰੂਦ ਕਿੱਥੋਂ ਲਿਆਂਦੇ? ਅਮਰੂਦ ਕਿੱਥੋਂ ਲਿਆਂਦੇ?
ਇਹ ਮੰਮੀ, ਇਹ ਭੈਣੇ ਰਾਤੀ ਸਹਿਜ ਹੋਣੀ ਐ ਜੋ ਲੰਗਰ ਲਾਉਣ ਗਏ ਮਾਤਾ ਦੇ, ਉਹ ਕਹਿੰਦੀ ਨਿਆਣਿਆਂ ਨੂੰ ਚੀਜ਼ ਦੇ ਦਿਓ।
ਇਹ ਆ ਕਿੱਥੋਂ ਲਿਆਂਦੀਆਂ? ਤੋੜੀਆਂ ਲਾਦੀਆਂ ਕਿਤੇ ਉਦੋਂ ਹੈ। ਲੈ ਕੇ ਆ ਮੇਲੇ ਵੀ,
ਆ ਦੂਜੀ ਦੂਜੀ ਵੀ ਦੇ ਦੇ।
ਮੇਲੇ ਵੀ ਲਿਆ ਦੇ। ਆ ਕਿੱਥੋਂ ਲਿਆਂਦੇ ਤੋੜ ਕੇ?
ਮੁੰਡਾ ਵੀ ਹੈ ਨਾ ਤੁਹਾਡਾ ਘਰੇ।
ਮੈਂ ਮਾਤਾ ਨੇ ਲੰਗਰ ਲਾਇਆ ਅੱਜ।
ਆ ਲੈ, ਇਹਨੂੰ ਦੇ ਦੇ।
ਚੱਲ ਹੁਣ
ਚੱਲ ਚੱਲ, ਜਾਣ ਦੇ, ਜਾਣ ਦੇ।
ਟੇਢਾ ਰੱਖ ਫੋਨ ਮਾਮਾ, ਬਲੌਗ ਆ।
ਮਾਮਾ, ਮੈਂ ਤਾਂ ਦੂਜੀ ਵੀਡੀਓ, ਚੱਲ ਕੋਈ ਨਾ।
ਉਹ ਬਾਬਾ ਜੀ, ਪਾਣੀ ਪਾਣੀ ਦੇਖੋ ਪਾਣੀ।
ਜਲੰਧਰ ਦੇ ਵਿੱਚ ਦੇਖੋ।
ਓਏ ਹੋਏ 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 ਮਨੂਆ, ਪਰੇ ਹੋਏ ਪਰੇ, ਸ਼ਿਕਾਰ ਆ ਗਿਆ ਸ਼ਿਕਾਰ।
ਚੱਪਲ ਕਿਹੜੀ ਆਉਂਦੀ?
ਚੱਪਲ ਗਈ। ਚੇਪਲਾ ਹੀ ਚੇਪਲਾ ਲੋਈ, ਚੇਪਲਾ ਹੀ ਚੇਪਲਾ, ਚੇਪਲਾ।
ਚੱਲ ਚੱਲ ਚੱਲ।
ਜੀ ਲਓ ਜੀ, ਆਪਾਂ ਆ ਗਏ ਆ ਜੀ ਪਿੰਡ ਨੰਗਲ ਸ਼ਾਮਾ ਤੇ ਆਪਾਂ ਆਏ ਸੀਗੇ ਜਲੰਧਰ ਵੀ ਸੋਚਿਆ ਵੀ ਚੱਲ ਹੁਣ ਦੀਦੀ ਘਰੇ ਹੋ ਚੱਲਦੇ ਆ, ਵੀ ਬੱਚਿਆਂ ਨੂੰ ਮਿਲਦੇ ਆ। ਹਾਂ ਵੀ ਮੰਨੂ।
ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ?
ਠੀਕ ਠਾਕ, ਓਕੇ ਰਿਪੋਰਟ ਕੰਮ।
ਠਾਕ ਆ।
ਤੇ ਵੀ ਹੁਣ ਮਿਲ ਮੁਲ ਕੇ ਫੇਰ ਇੱਥੋਂ ਨਿਕਲਦੇ ਆ ਘਰ ਵੱਲ ਨੂੰ। ਸ਼ਾਮਾਂ ਨੂੰ ਫੇਰ ਦੀਦੀ ਹੁਣੀ ਵੀ ਮਾਤਾ ਦੇ ਗਏ ਹੋਏ, ਉਹਨਾਂ ਨੇ ਵੀ ਘਰੇ ਆਉਣਾ ਆ ਇੱਧਰ ਨੂੰ। ਵਿਹਲੇ ਜਿਹੇ ਹੋ ਗਏ, ਸਹੀ ਕਿ ਨਹੀਂ? ਆਪਾਂ ਵੀ ਟਾਈਮ ਨਾਲ ਵਿਹਲੇ ਹੋ ਜਾਈਏ।
ਯਾ ਬਾਤ ਕਿੱਦਾਂ ਵੇ ਓਏ ਬੱਲੂ ਦੀਸ਼ਿਕਾ, ਬੱਲੂ ਕੀ ਕਰਦਾ ਆ? ਤੈਨੂੰ ਮਾਰਦਾ ਹੁਣੇ? ਮਾਰਦਾ? ਅੱਛਾ, ਕੀ ਕਹਿੰਦਾ ਸੀ? ਹਟਦਾ ਨਹੀਂ ਮਾਰਦੋ? ਉਰੇ ਇੱਧਰ ਆਵੇ, ਉਰੇ ਆ। ਮਾਰਦਾ ਹੁੰਦਾ ਤੈਨੂੰ ਇਹ? ਕੀ ਕਹਿੰਦਾ ਇਹ? ਮਾਰਨੋਂ ਹਟਦਾ ਨਹੀਂ ਹੈ ਨਾ ਤੈਨੂੰ ਇਹ? ਉੱਠ ਕੇ ਬਹਿ। ਦੋਸਤੋ, ਸਾਡਾ ਜਿਹੜਾ ਬੱਲੂ ਹੈ ਕੁੜੀ ਨੂੰ ਮਾਰਦਾ ਹੈ, ਦੱਸੋ ਇਹਦਾ ਕੀ ਹੱਲ ਕਰੀਏ? ਉਹ ਬੱਲੂ ਮਾਰਦਾ ਕਾਹਦੇ ਇਹਨੂੰ? ਇਹਨੂੰ ਇਹਨੂੰ ਕੁੱਟ ਗਿਆ ਅੱਜ, ਕੁੱਟ ਗਿਆ ਅੱਜ ਇਹਨੂੰ, ਕੁੱਟ ਗਿਆ ਇਹਨੂੰ। ਇਹਨੂੰ ਕਹਿ ਦੇ ਰੋਟੀ ਖਾ ਲਾ, ਕੁੱਟਣਾ ਨਹੀਂ ਬਾਅਦ ਚ ਕਹਿ ਦੇ। ਉਹ ਇੱਕ ਰੋਟੀ ਵੱਧ ਖਾ ਲਈ। ਹਾਂ, ਕਹਿੰਦਾ ਦੋ ਖਾਊਂਗਾ ਵੱਧ। ਕੀ ਇਹ ਕਰੇ? ਜਾਣਾ ਮੇਰੇ ਨਾਲ? ਚੱਲਦੇ ਆ ਜਾ, ਸਹਿਜ ਨਹੀਂ ਆਉਣਾ ਅੱਜ। ਹਾਂ, ਜਾਣਾ? ਦੱਸ। ਕਹਿੰਦੀ ਸਹਿਜ ਨਹੀਂ ਆਉਣਾ, ਚੱਲ ਤੂੰ ਅੱਜ ਤਾਂ ਜਾਣਾ ਵੇ ਹੈ? ਲੈ ਜਾਈਏ ਇਹਨੂੰ ਵੇ? ਤੈਨੂੰ ਨੀ ਲੈ ਕੇ ਜਾਣਾ, ਰੌਲਾ ਪਾਇਆ ਤੂੰ ਜਿਹੜਾ ਬੱਲੂ ਦਾ। ਤੂੰ ਕਿਹੜਾ ਮੇਰਾ ਕਹਿਣਾ ਮੰਨਦਾ, ਤੂੰ ਕੁੱਟਦਾ ਉਹਨੂੰ ਜਿਹੜਾ ਰੋਜ਼। ਰੋਟੀ ਖਾ ਕੇ ਖਾ ਰੋਟੀ, ਡਰਾਮੇ ਨਾ ਕਰਿਆ ਕਰ। ਮੈਨੂੰ ਰੋਟੀ ਨਹੀਂ, ਰੋਟੀ ਮੈਨੂੰ ਰੋਟੀ ਨਹੀਂ, ਰੋਟੀ ਰੋਜ਼ ਬੱਲੂ ਦੇ ਕਰਦਾ ਉਹਦੇ। ਪਾਣੀ ਪਾਣੀ ਪੀਂਦੇ ਕਿੱਥੇ ਗਿਆ? ਉਹ ਹੋ ਗਿਆ। ਲੋ ਵੀ ਮੇਰੇ ਵੀਰ, ਚਾਹ ਆ ਗਈ ਨੇ, ਚਾਹ ਚਾਹ ਆ ਗਈ, ਚਾਹ ਵਾਲੀ ਕੁੜੀ ਚਾਹ ਲੈ ਕੇ ਆ ਗਈ ਹੈ ਜੀ। ਤੇ ਬੱਲੂ ਗੈਂਗਸਟਰ ਬੈਠੇ ਹੋਏ, ਚਾਹ ਆ ਗਈ, ਚਾਹ।
ਪਰੌਂਠੀ ਖਾਣੀ ਤਾਂ ਨਹੀਂ?
ਨਹੀਂ ਹੈ ਪੈਂਦਾ ਦੇ ਕਿਦਾਂ ਨੂੰ ਕੀ ਕਹੀ ਜਾਂਦਾ?
ਰੋਟੀ ਖਾ ਲਾ।
ਮੈਂ ਮਾਮੂ ਨਾਲ ਜਾਣਾ ਆ।
ਹਾਂ।
ਚਲੀਏ ਆਪਾਂ, ਚੱਲ ਰੋਟੀ ਖਾ ਜਲਦੀ। ਕਢਾਵਾਂ ਗਾਲਾਂ ਤੈਨੂੰ ਓਏ? ਆ ਵੀ ਮੇਰੇ ਵੀਰੋ, ਕਹਿੰਦੇ ਜੀ ਆ ਜਿਹੜਾ ਰੋਡ ਆ ਜੀ, ਇਹ ਰੋਡ ਤੇ ਆਉਂਦੀ ਪੰਜਾਹ ਪੈਲਸਾਂ ਆਉਂਦੀਆਂ। ਇੱਕ ਆਉਂਦੀ ਆ ਲੀਜਨ ਗ੍ਰੈਂਡ, ਇੱਕ ਆਉਂਦੀ ਆ ਵਿਸਟਾ ਰਿਸੋਰਟ ਤੇ ਬਾਕੀਆਂ ਦਾ ਮੈਨੂੰ ਨਾਮ ਨਹੀਂ ਪਤਾ। ਤੇ ਆਦਮਪੁਰ ਤੋਂ ਹੁਸ਼ਿਆਰਪੁਰ ਰੋਡ ਇਹ ਵਾਲਾ ਤੇ ਜਲੰਧਰ ਆਦਮਪੁਰ ਹੁਸ਼ਿਆਰਪੁਰ ਕੱਚੀ ਪੰਪ ਆ ਰੋਡ। ਆਪਣਾ ਮੇਰੇ ਵੀਰੋ ਤੁਸੀਂ।